ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦੋ ਮਈਆਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਕੁਝ ਦਿਨਾਂ ਦੀ ਸੂਣ ਵਾਲੀ। ਰੇਟ ਵਾਜਬ ਹੋਣਗੇ ਤੇ ਵੀਡੀਓ ਦੇ ਵਿੱਚ ਹੋਣਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਗਾ ਬਾਈ ਜੀ। ਬਰਨਾਲੇ ਜਿਹੜਾ ਲੁਧਿਆਣਾ ਰੋਡ ਆ, ਉਹ ਤੋਂ ਰੋਡ ਪਾੜਦਾ ਧੂਰੀ ਨੂੰ, ਉਹ ਧੂਰੀ ਰੋਡ ਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ ਜੀ।
ਠੀਕ ਹੈ ਜੀ, ਰੰਗੀਆ ਕੋਠੇ।
ਹਾਂਜੀ, ਰੰਗੀਆਂ ਵਾਲੇ ਕੋਠੇ ਵੱਜਦੇ ਆ, ਕੋਠੇ ਗੁਰੂ ਰਾਮਦਾਸ ਨਗਰ ਵੱਜਦਾ ਜੀ। ਵੈਸੇ ਰੰਗੀਆਂ ਵਾਲੇ ਕੋਠੇ ਕਹਾਂ ਰਹਿ ਜਾਂਦੇ ਆ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਠੀਕ ਹੈ, ਅੱਜ ਜੋੜਾ ਖੜਾ ਮਈਆਂ ਦਾ ਆਪਣੇ ਕੋਲੇ।
ਹਾਂ ਬਾਈ, ਜੋੜਾ ਇੱਕ ਹੁਣੀ ਸੂਈ ਹੋਈ ਆ, ਹਜੇ ਪੰਦਰਾਂ ਮਿੰਟ ਹੀ ਹੋਇਆ ਤੇਰੇ ਆਉਣ ਤੋਂ ਪਹਿਲਾਂ ਹੀ ਬੱਚਾ ਖਿੱਚ ਕੇ ਮੂਹਰੇ ਧਰਿਆ।
ਠੀਕ ਹੈ,
ਤੇ ਦੂਜੀ ਮੈਂਹ ਸੂਣ ਵਾਲੀ ਹੈਗੀ।
ਠੀਕ ਹੈ,
ਮਈਆਂ ਦੋਨੇ ਐ ਮੰਨ ਲਾ ਵੀ ਬਾਹਲੀਆਂ ਟੌਪ ਕਲਾਸ ਨੇ।
ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਦੀ ਗੱਲ ਕਰੀਏ, ਤਾਜੀ ਸੂਈ ਆ, ਬੱਚਾ ਦੇ ਤਾਂ ਮੇਲ ਕਾਫੇ ਨੇ ਹਨਾ।
ਹਾਂ, ਕੱਟਾ ਦਿੱਤਾ ਬਈ, ਜਮਾ ਜੈਡ ਬਲੈਕ ਕੱਟਾ ਵੀਰੇ, ਇੱਕ ਵਾਲ ਵੀ ਕੋਈ ਚਿੱਟਾ ਨਹੀਂ, ਭੋਰਾ ਵੀ।
ਕੱਲੀ ਸੂਆ ਕਿਹੜਾ ਸੂਈ ਹੈ ਜੀ?
ਸੂਆ ਵੀਰੇ ਕਹਾਉਣਾ ਆਪਾਂ ਤੋਂ ਪਹਿਲਾ ਕਹੋ, ਦੂਜਾ ਕਹੋ, ਦੋਨੇ ਮਈਆਂ ਤੀਜਾ ਤੀਜਾ ਸੂਆ ਸੂਣ ਦੀਆਂ ਨੇ ਹੁਣ।
ਠੀਕ ਹੈ, ਤੇ ਦੁੱਧ ਕੀ ਦੱਸਿਆ ਆਪਾਂ ਨੂੰ ਇਹਦਾ ਮਾਲਕਾਂ ਨੇ?
ਵੀਰੇ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਇਹਦਾ ਮੈਂ ਦਾ।
ਠੀਕ ਹੈ,
ਦੋਨੇ ਮਈਆਂ ਰਾਜਸਥਾਨ ਦੀਆਂ ਨੇ ਇਹ।
ਖੁਸ਼ਕ ਏਰੀਏ ਦੇ ਮੱਝਾਂ ਜਾਂ।
ਹਾਂ, ਜਮਾ ਪੂਰੇ ਟੌਪ ਦੇ ਏਰੀਏ ਦੀਆਂ ਮਈਆਂ ਨੇ। ਆਹ ਦੇਖ ਲਾ, ਆਪਾਂ ਕੋਈ ਐ ਨਹੀਂ ਵੀ ਹਾਰ ਸ਼ਿੰਗਾਰ ਨਹੀਂ ਬਾਹਲਾ।
ਇੱਕ ਗੱਲ ਆਪਾਂ ਹੋਰ ਨੋਟ ਕਰੀ ਆ, ਮੱਝ ਬੱਚਾ ਚੱਟਦੀ ਚੱਟਦੀ ਥੱਲੇ ਤੂੜੀ ਨੂੰ ਪੈਂਦੀ ਆ ਖਾਣ ਨੂੰ।
ਬਾਈ ਜਿਹੜੇ ਸੁੱਕੀ ਤੂੜੀ ਖਾਂਦੀ ਆ, ਉਧਰਲਾ ਮਾਲ ਹੀ ਖਾਂਦਾ, ਸੁੱਕੇ ਪੱਠੇ।
ਆਓ ਮੈਂ ਗੱਲ ਨੋਟ ਕਰੀ, ਮੱਝ ਤੂੜੀ ਦੰਦੀਆਂ ਵੜਦੀ ਆ ਹਨਾ।
ਆਹ ਦੇਖ ਲਾ ਵੀ ਥੱਲੇ।
ਠੀਕ ਹੈ, ਤੇ ਬੱਚਾ ਆ ਗਿਆ ਮੇਲ ਕਾਫ ਹਨਾ।
ਹਾਂ, ਕੱਟਾ ਦਿੱਤਾ ਬਾਈ ਇਹਨੇ।
ਠੀਕ ਹੈ, ਤੇ ਕਿੰਨਾ ਦੁੱਧ ਮੰਨ ਕੇ ਬੰਦਾ ਖਰੀਦੇ ਇਹਨੂੰ?
ਵੀਰੇ ਯਾਰ ਦੁੱਧ ਹੁੰਦਾ ਕੇਰ ਦਾ, ਜਿਹੜਾ ਆਪਾਂ ਨੂੰ ਮਾਲਕ ਨੇ ਦੱਸਿਆ ਉਹ ਦੱਸਿਆ ਸੋਲਾਂ ਕਿਲੋ।
ਠੀਕ ਹੈ, ਠੀਕ ਹੈ, ਆਪਾਂ ਕਹਿੰਦੇ
ਜੇ ਆਪਣੇ ਕੋਲੇ ਖੜੀ ਰਹੇਗੀ ਕਰਮ ਵਾਲੀ ਇਹ, ਤਾਂ ਆਪਾਂ ਸੋਲਾਂ ਕਿਲੋ ਨਪਾ ਕੇ ਵੀ ਦੇ ਦਾਂਗੇ, ਪਰ ਜੇ ਆਪਦੀ ਕੇਰ ਦੇ ਹਿਸਾਬ ਨਾਲ ਬੰਦਾ।
ਸੋ ਵੀਰੋ ਥਣ ਲੇਵਾ ਦੇਖੋ ਝੋਟੀ ਦਾ ਚੰਗਾ ਸਾਫ ਸੁਥਰਾ, ਤੇ ਲੇਵਾ ਦੇਖੋ ਜਮਾ ਫਿੱਟ ਫਾਟ ਫਿਟਿੰਗ।
ਬਾਕੀ ਪੂਰੇ ਚੰਗੇ ਬੋਡੀ weight ਵਾਲੀ ਆ ਬਾਈ, ਐ ਨਹੀਂ ਹੈਗੀ ਵੀ ਲਿੱਸੀ ਲਾਮੀ ਮੈਂ ਆ।
ਠੀਕ ਹੈ,
ਜਿਹੜੀ ਥਣ ਲੇਵੇ ਦੀ ਕੁਆਲਿਟੀ ਵੀ ਪੂਰੀ ਟੌਪ ਕਲਾਸ ਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਨੇ।
ਠੀਕ ਹੈ, ਕਹਿੰਦਾ ਆਪਾਂ ਇੱਕ ਗੱਲ ਆਪਾਂ ਹੋਰ ਦੇਖੀਏ, ਮੂਹਰੇ ਝੋਟੀ ਦੇ ਕੁੰਬੜਾ ਵਗੈਰਾ ਜਮਾ ਨਹੀਂ ਹਨਾ।
ਮੈਂ ਕਿਹਾ ਬਾਈ ਕੋਈ ਨਹੀਂ, ਜਿਵੇਂ ਇੱਥੇ ਜੇ ਵੱਡੇ ਵੱਡੇ ਗਾਲਰ ਜੇ ਹੁੰਦੇ ਨੇ, ਉਹ ਚੀਜ਼ ਨਹੀਂ, ਜਿਹੜਾ ਦੁੱਧ ਵਾਲੀ ਅਸਲ ਵੈਰਾਈਟੀ ਆ।
ਠੀਕ ਹੈ, ਤੇ ਕਹਿੰਦਾ ਆਪਾਂ ਆਪਾਂ ਕਹਿੰਦੇ ਵੀ ਜਿਹੜਾ ਲੈਵੇ ਉਹ ਬੇਸ਼ੱਕ ਚੌਦਾਂ ਪੰਦਰਾਂ ਹੀ ਮੰਨ ਕੇ ਲੈ ਲੇ।
ਬਾਈ ਯਾਰ ਜਿਹੜੀ ਦੁੱਧ ਹੁੰਦਾ ਉਹ ਹੁੰਦਾ ਜਾੜ ਚ ਪਸ਼ੂ ਦੇ, ਜਿੰਨਾ ਖਵਾ ਲੋਗੇ ਓਨਾ ਹੀ ਦੁੱਧ ਦੇ ਦੇਣਾ।
ਠੀਕ ਹੈ,
ਪਰ ਜਿਹੜੇ ਦਾ ਬੋਡੀ weight ਤੇ ਲੇਵੇ ਦਾ ਅੰਦਾਜ਼ਾ ਜਾਂ ਆਪਾਂ ਨੂੰ ਮਾਲਕ ਨੇ ਦੱਸਿਆ ਉਹ ਸੋਲਾਂ ਕਿਲੋ ਦੱਸਿਆ, ਪਰ ਸੋਲਾਂ ਕਿਲੋ ਤੋਂ ਮੈਂ ਐ ਨਹੀਂ ਹੈਗਾ ਵੀ ਸੋਲਾਂ ਕਿਲੋ ਦੱਸਿਆਗਾ।
ਠੀਕ ਹੈ, ਠੀਕ ਹੈ,
ਖੜ ਜਾ ਪੁੱਤ, ਆ ਲਓ, ਚਾਹੇ ਵਿਹੜੇ 'ਚ ਬੰਨ ਕੇ ਚੋਈ ਚੱਲਿਓ, ਐ ਨਹੀਂ ਵੀ।
ਠੀਕ ਹੈ। ਧਾਰਾਂ ਧੂਰਾਂ
ਇਹ ਜਿਹੜੀਆਂ ਰਾਜਸਥਾਨ ਦੀਆਂ ਮੱਝਾਂ ਇਹਨਾਂ ਦੀ ਇਹੀ।
ਸੋ ਵੀਰੇ ਧਾਰਾਂ ਦੇਖੋ, ਚੋਣ ਦੇਖੋ, ਪੂਰਾ ਸਾਫ ਸੁਥਰਾ ਹੈ, ਮੋਟਾ ਮੋਟਾ ਚੋਣ ਹੈ।
ਖਾ ਦਿਖਾ ਦੇ ਵੀਰੇ, ਮੋਟਾ ਮੋਟਾ ਚੋਣਾ, ਹਜੇ ਕੋਈ ਕਿੱਲ ਨਹੀਂ ਕੱਢੇ, ਕੋਈ ਬੱਚਾ ਨਹੀਂ ਰਜਾਇਆ, ਐਂ ਬਹਿ ਗਏ।
ਠੀਕ ਹੈ, ਮੂੰਹ ਲਸਣਾ ਚ ਮਾਰਦੀ ਧਾਰਾਂ ਇਹਦੇ। ਸੋ ਵੀਰੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਤੇ ਬਾਈ ਰੇਟ ਇਹਦਾ ਕੀ ਰਹੂਗਾ?
ਇੱਕ ਹੱਥ ਬੰਨ ਕੇ ਬੇਨਤੀ ਆ ਵੀਰਾਂ ਨੂੰ, ਮੈਂ ਭਾਈ ਬਣ ਕੇ ਨਾ ਇਹ ਚ ਹਜ਼ਾਰ ਦੋ ਹਜ਼ਾਰ ਰੁਪਇਆ ਮਾਨ ਤਾਨ ਹੋ ਜਿਹੜਾ ਮੈਂ ਮੁੱਲ ਕਰੂੰਗਾ, ਪੰਜ ਚਾਰ ਹਜ਼ਾਰ ਵਾਲਾ ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰਿਓ, ਕਿਉਂਕਿ ਦੁੱਧ ਵਾਲੇ ਜਾਨਵਰ ਤੇ ਪੈਸੇ ਵਪਾਰੀ ਨੂੰ ਵੀ ਲਾਉਣੇ ਪੈਂਦੇ ਆ, ਅਗਲੇ ਨੂੰ ਵੀ ਮੂਹਰੇ ਲਾਉਣੇ ਪੈਂਦੇ ਹਨਾ।
ਠੀਕ ਹੈ, ਠੀਕ ਹੈ। ਇਹ ਆਪਾਂ ਆਪਾਂ ਮੂਹਰੋਂ ਗੇੜੇ ਖਾਨੇ ਵਿੱਚ ਰਜਾਈ 'ਚ ਬੈਠੇ ਕਹਿੰਦੇ ਬਈ ਅੱਸੀ ਦੀ ਮੈਂ ਮਿਲਦੀ ਆ, ਉਹ ਨਹੀਂ ਮਿਲਦੀ।
ਨਹੀਂ ਮਿਲਦੀ ਬਾਈ, ਨਹੀਂ ਮਿਲਦੀ, ਆਪਾਂ ਨੂੰ ਵੀ ਪਤਾ।
ਇਹਦਾ ਕੀ ਭਾਅ ਰੱਖਿਆ ਆਪਾਂ?
ਮੈਂ ਵੀਰੇ ਇੱਕ ਪੰਜ ਦੀ ਮੈਂ ਦੇ ਦਾਂਗੇ, ਮਾਨ ਤਾਨ ਕਰ ਦਿਆਂਗੇ।
ਠੀਕ ਹੈ। ਸੋ ਵੀਰੋ ਇੱਕ ਲੱਖ ਪੰਜ ਹਜ਼ਾਰ ਦੇ ਵਿੱਚ ਸਰਦੀ ਸਰਦੀ ਦੁੱਧ ਦੇ ਲਾਉਂਗੇ ਨਜ਼ਾਰੇ। ਤੇ ਪਸਮਾ ਪਸਮੂ ਦੇਖੋ ਜਮਾ ਗਾਡਰ ਲੱਗਾ ਕੱਢਿਆ ਝੋਟੀ ਨੇ।
ਹਜੇ ਕੋਈ ਪਾਣੀ ਨਹੀਂ ਮਾਰਿਆ ਲੇਵੇ ਤੇ ਕੁਝ ਨਹੀਂ ਬਾਈ, ਐ ਮੰਨ ਲਾ ਜਿਵੇਂ ਮੈਂ ਸੂਈ ਜਾਪੇ 'ਚ ਖੜੀ ਆ।
ਠੀਕ ਹੈ, ਜੇਰ ਜੂਰ ਪੈ ਕੇ ਪਸ਼ੂ ਹੋਰ ਖੁੱਲ ਜਾਂਦਾ ਹਨਾ।
ਮੈਂ ਕਿਹਾ ਬਾਈ ਜੇਰ ਪੈ ਕੇ ਜਦੋਂ ਨੂੰ ਜੇਰ ਪਾਏ ਲੇਵਾ ਖੋਲ ਦੂਗੀ। ਮੈਂ
ਠੀਕ ਹੈ, ਇੱਕ ਪੰਜ ਦੇ ਵਿੱਚ ਚੌਦਾਂ ਕਿਲੋ ਦੁੱਧ ਮੰਨ ਕੇ ਲੈ ਲਿਓ,
ਮਾਨਤਾਨ ਵਾ ਵੀਰ ਬਣ ਕੇ ਹਜ਼ਾਰ ਦੋ ਹਜ਼ਾਰ ਘੱਟ ਵੱਧ ਵਾਲਾ ਮਾਨਤਾਨ ਵਾਲਾ ਹੀ ਫੋਨ ਲਾਇਓ ਵੀਰ ਬਣ ਕੇ, ਕੋਈ ਨੱਬੇ ਪਚਾਨਵੇਂ ਵਾਲਾ ਨਾ ਖੇਚਲਾ ਕਰਿਓ।
ਆਪਦੇ ਭਾਅ ਲਾ ਕੇ ਲਿਆਂਦੀ ਪਿਆ ਹਨਾ।
ਹਾਂ ਵੀਰੇ, ਕਿਉਂਕਿ ਨਾ ਦੁੱਧ ਵਾਲਾ ਜਾਨਵਰ ਆ, ਉਹ ਤੇ ਪੈਸੇ ਲਾਉਣੇ ਪੈਂਦੇ ਆ।
ਤੂੰ ਪਹਿਲਾਂ ਹੀ ਉਹ ਇੱਕ ਵੀਹ ਪੱਚੀ ਵਾਲੀ ਮੰਗਿਆ, ਉਹਨੇ ਕ ਮੰਗਿਆ,
ਹਾਂ ਆਪਾਂ ਵੀ ਯਾਰ ਇੱਕ ਪੱਚੀ ਮੰਗੀ ਜਾਈਏ, ਮੁੜ ਕੇ ਕਹਦੀਏ ਪੰਦਰਾਂ ਦੀ ਲੈ ਜਾਓ, ਉਹ ਕੰਮ ਨਹੀਂ ਹੈਗਾ। ਪਰ ਇੰਨੀ ਗੱਲ ਜ਼ਰੂਰ ਆ, ਜੇ ਕੋਈ ਬੰਦਾ ਐ ਕਹੇ ਵੀ ਮੱਝਾਂ ਪੰਜਾਬ ਦੀਆਂ, ਆਪਾਂ ਨਾਮ ਦੇ ਦਾਂਗੇ।
ਉਹਨੇ
ਹੋਰ ਦੱਸ, ਰਾਜਸਥਾਨ ਦਾ ਮਾਲ ਆ, ਰਾਜਸਥਾਨ ਦੀਆਂ ਮੱਝਾਂ ਨੇ।
ਰਾਜਸਥਾਨ ਹੋਈਆਂ। ਠੀਕ ਹੈ, ਅੱਗੇ ਬਾਈ ਜੀ ਆਪਾਂ ਦੋ ਨੰਬਰ ਝੋਟੀ ਗੱਭਣ ਦੇਖੀ ਨੇ ਜਿਹੜੀ।
ਹਾਂ ਵੀਰ ਜੀ, ਤੀਜਾ ਸੂਈ ਇਹ ਸੂਗੀ,
ਠੀਕ ਹੈ, ਕਾਹ ਦਿਨ ਕੱਢ ਜੂਗੀ ਹਜੇ
ਇਹ ਪੰਜ ਚਾਰ ਦਿਨ ਲੈ ਜੂਗੀ ਬਈ।
ਤੇ ਨਾਲਾ ਨੂੜਾ ਬਣ ਜਾਏ ਗੁੰਦੀਆਂ ਪੰਜਾਂ ਇਹਦੇ ਹਨਾ।
ਮੈਂ ਕਿਹਾ ਯਾਰ ਅਮਰੀਕਨ ਗਾਂ ਹੀ ਆ ਥੱਲੋਂ ਤਾਂ, ਇਹੀ ਖਾਸੀਅਤ ਆ ਇਹਨਾਂ ਦੀ।
ਠੀਕ ਹੈ, ਸੋ ਦੇਖ
ਅਗਲਾ ਕਹਿੰਦਾ ਤੀਜਾ ਸੂਆ ਬਈ ਪਹਿਲਾਂ ਲੈਣੀ ਆ, ਉਹ ਨਹੀਂ ਇੱਥੇ ਵਾਲੀਆਂ।
ਹੂੰ
ਤੂੰ ਐ ਮੰਨ ਲੈ ਵੀ ਦੋ ਮਈਆਂ ਇਕੱਲੀ ਲੇਵਾ ਦਿਖਾ ਦੇ, ਹਜੇ ਜਿੱਦੇ ਤਿਆਰ ਹੋਈ ਉਹਦੇ ਫੱਟ ਲਾ ਦੂਗੀ। ਲੈ
ਸੋ ਬਰੋ ਨਾੜਾ ਵਗੈਰਾ ਦੇਖੋ ਹਵਾਨੇ ਤੇ ਜਮਾ।
ਜਿਵੇਂ ਅਮਰੀਕਨਾਂ ਗਾਈਆਂ ਦੇ ਨਾਲਾਂ ਹੁੰਦੀਆਂ ਨਾ, ਐ ਪਿੰਡਾ ਐ ਪਿਆ ਰੇਸ਼ਮ ਵਰਗਾ।
ਸੋ ਆਹ ਦੇਖ ਸਕਦੇ ਹੋ, ਨਾੜਾ ਕਹਿਣ ਦੀ ਗੱਲ ਨਹੀਂ। ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲੈ ਵੀਰੇ।
ਕਹਿੰਦਾ ਚੌਦਾਂ ਕਿਲੋ ਵਾਲੀ ਖਰੀ ਹੈਗੀ ਆ।
ਮੈਂ ਕਿਹਾ ਬਾਈ ਪੰਦਰਾਂ ਹੀ ਦੇਊਗੀ, ਜੇ ਮੇਰੇ ਵਰਗੇ ਨੇ ਕੁਝ ਪਾਉਣਾ ਹੀ ਨਾ ਹੋਇਆ ਫੇਰ ਚਾਹੇ ਬਾਰਾਂ ਵੀ ਨਹੀਂ ਦਿੰਦੀ।
ਰੇਟ ਕੀ ਰੱਖਿਆ ਇਹਦਾ?
ਬਾਈ ਇੱਕ ਪੰਜ ਦੀ ਇਹ ਦੇ ਦਿਆਂਗੇ ਬਾਈ,
ਕਹਿਣ ਦਾ ਭਾਵ ਜੇ ਕੋਈ ਜੋੜਾ ਲੈਂਦਾ ਹੋਇਆ ਇਕੱਠਾ ਹੀ।
ਜੋੜੇ ਚੋਂ ਮਾਨਤਾਨ ਕਰ ਦਿਆਂਗੇ ਪੰਜ ਹਜ਼ਾਰ ਦਾ
ਠੀਕ ਹੈ, ਜੋੜਾ ਬਣ ਜੂ ਦੋ ਪੰਜ ਦਾ।
ਜੇ ਜੋੜਾ ਲਿਆ ਕਿਸੇ ਨੇ।
ਠੀਕ ਹੈ, ਨੰਬਰ ਬੋਲ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਜੱਗੀ ਡੇਅਰੀ ਫਾਰਮ ਬਰਨਾਲਾ।
ਸੋ ਦੋ ਆਪਾਂ ਮੱਝਾਂ ਦਿਖਾਈਆਂ, ਤੀਜਾ ਤੀਜਾ ਸੂਆ, ਧਾਰਾ ਮਾਰ ਕੇ ਦਿਖਾ, ਦੂਜੀ ਗੱਭਣਾ। ਵੀਡੀਓ ਦੇਖ ਕੇ ਚੈਨਲ ਪਿਆਰ ਦੇਣ।